ਮੈਂ ਇਸ ਟਾਈਮ ਗੁਰਦੁਆਰਾ ਡੇਰਾ ਬਾਬਾ ਨਾਨਕ ਤੇ ਧੁੰਦ ਦੀ ਚਾਦਰ 'ਚ ਲਿਪਟੇ ਹੋਏ ਗੁਰਦੁਆਰਾ ਡੇਰਾ ਬਾਬਾ ਨਾਨਕ ਤੋਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਅੱਜ ਬਹੁਤ ਖੁਸ਼ ਹਾਂ ਕਿਉਂਕਿ ਅੱਜ ਹੈ 30 ਨਵੰਬਰ। ਅੱਜ ਦਾ ਦਿਨ ਦੀ ਬਹੁਤ ਜ਼ਿਆਦਾ ਉਡੀਕ ਸੀ, ਕਈ ਸਾਲਾਂ ਤੋਂ ਇੰਤਜ਼ਾਰ ਕਰ ਰਹੇ ਸੀ ਤੇ ਅੱਜ ਉਹ ਫਾਈਨਲੀ ਉਹ ਦਿਨ ਆ ਗਿਆ। ਤੇ ਬਹੁਤ ਬਹੁਤ ਸ਼ੁਕਰੀਆ ਸਾਰੇ ਲੀਡਰਾਂ ਦਾ ਤੇ ਸਭ ਤੋਂ ਜ਼ਿਆਦਾ ਸ਼ੁਕਰੀਆ ਗੁਰੂ ਨਾਨਕ ਦੇਵ ਜੀ ਦਾ, ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਤੇ ਕਰਤਾਰਪੁਰ ਕੋਰੀਡੋਰ ਖੋਲ੍ਹਿਆ। ਤੇ ਅੱਜ ਫਾਈਨਲੀ ਮੈਂ ਜਾ ਰਿਹਾ ਕਰਤਾਰਪੁਰ ਸਾਹਿਬ ਪਾਕਿਸਤਾਨ, ਤੇ ਮੈਂ ਅੱਜ ਇੰਡੀਅਨਸ ਤੇ ਪਾਕਿਸਤਾਨ ਭਰਾਵਾਂ ਨੂੰ ਮਿਲਾਂਗਾ ਪਾਕਿਸਤਾਨ ਦੇ ਵਿੱਚ, ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ। ਪਹਿਲਾਂ ਇੱਥੇ ਫ੍ਰੀ ਬੱਸ ਲੱਗੀ ਹੋਈ ਸੀ, ਕਮੇਟੀ ਵਾਲੀ ਬੱਸ ਲੱਗੀ ਹੋਈ ਸੀ, ਉਹ ਜਾਂਦੀ ਸੀ ਪਹਿਲਾਂ ਕੋਰੀਡੋਰ ਤੱਕ ਛੱਡਦੀ ਸੀ, ਪਰ ਹੁਣ ਬੱਸ ਪਤਾ ਨਹੀਂ ਕੀ ਚੱਕਰ ਕਰਕੇ ਉਹਨਾਂ ਨੇ ਬੱਸ ਬੰਦ ਕਰ ਦਿੱਤੀ ਤੇ ਹੁਣ ਪ੍ਰਾਈਵੇਟ ਵਹੀਕਲ 'ਤੇ ਜਾ ਰਹੇ ਹਾਂ।
हाँ, दिखाओ पासपोर्ट और ETA form.
ਠੀਕ ਹੈ, ਪਾਸਪੋਰਟ
हाँ, ये रखो, इनको ऐसे रखना वहाँ पे ना, चाहोगे आगे तो।
ਠੀਕ, ਓਕੇ, thank you.
बैठ जाओ, थोड़ी देर वेट करो, फिर गाड़ी सीधा करके लगा लो।
Okay sir. ਪਹੁੰਚ ਕੇ ਕੋਰੀਡੋਰ 'ਤੇ ਫ੍ਰੀ ਪਾਰਕਿੰਗ ਬਣੀ ਹੋਈ ਹੈ ਇੱਥੇ, ਆਪਣਾ ਵਹੀਕਲ ਲੈ ਕੇ ਆਓ, ਉੱਥੇ ਫ੍ਰੀ ਆਪਣਾ ਕਾਰ, ਬਾਈਕ ਜੋ ਵੀ ਆਪਣਾ ਇੱਥੇ ਖੜ੍ਹਾ ਕਰ ਸਕਦੇ ਹਾਂ। ਤੇ ਨਾਲ ਮੇਰੇ ਮਾਤਾ ਜੀ ਵੀ ਜਾ ਰਹੇ ਨੇ। ਮੰਮੀ, ਇਹ ਇਮੀਗ੍ਰੇਸ਼ਨ ਇੰਡੀਅਨ, ਆਪਣੇ ਇੰਡੀਅਨ ਸਾਈਡ ਦਾ ਇਮੀਗ੍ਰੇਸ਼ਨ, ਤੇ ਇੱਥੋਂ ਸਿਰਫ ਆਪਣਾ ਚੈੱਕ ਹੋਣਾ ਪਾਸਪੋਰਟ, ETA check ਹੋਣੀ ਹੈ ਬਸ, ਤੇ ਆਪਾਂ ਅੰਦਰ ਐਂਟਰੀ ਕਰ ਲੈਣੀ ਹੈ। ਬਾਕੀ ਅੱਜ ਧੁੰਦ ਬਹੁਤ ਜ਼ਿਆਦਾ ਧੁੰਦ ਪਈ ਹੋਈ ਹੈ, ਤੇ ਜਿਸ ਹਿਸਾਬ ਨਾਲ ਵੈਸੇ ਇੰਡੀਅਨ ਗੌਰਮੈਂਟ ਨੇ ਇੰਨਾ ਤਗੜਾ ਵਧੀਆ ਇੰਤਜ਼ਾਮ ਕੀਤਾ ਹੋਇਆ, ਪਰ ਉਸ ਹਿਸਾਬ ਨਾਲ ਸ਼ਰਧਾਲੂ ਇੰਨੇ ਆ ਨਹੀਂ ਰਹੇ, ਪਤਾ ਨਹੀਂ ਕੀ ਚੱਕਰ ਹੈ। ਸ਼ਾਇਦ ਕਿਸੇ ਨੇ, ਕਈਆਂ ਨੇ ਕੋਵਿਡ ਦੇ ਟੀਕੇ ਨਹੀਂ ਲਵਾਏ, 2 ਡੋਜ਼ ਨਹੀਂ ਲਵਾਈ, ਕੋਈ ਵੈਸੇ ਇੱਕ ਲੋਕਾਂ ਦੇ ਦਿਲ 'ਚ ਵਹਿਮ ਜਿਹਾ ਆਇਆ ਹੋਇਆ ਕਿ ਹਾਂ ਵੀ ਕਿ ਆਪਾਂ ਪਾਕਿਸਤਾਨ ਜਾਣਾ ਤੇ ਸ਼ਾਇਦ ਕਿ ਪਾਸਪੋਰਟ 'ਤੇ ਸਟੈਂਪ ਲੱਗੇਗੀ। ਨਹੀਂ, ਇਸ ਵੀਜ਼ੇ ਦਾ ਨਾਮ ਹੈ ਕਰਤਾਰਪੁਰ ਸਾਹਿਬ ਵੀਜ਼ਾ ਫ੍ਰੀ ਕੋਰੀਡੋਰ। ਜਦ ਵੀਜ਼ਾ ਫ੍ਰੀ ਹੋ ਗਿਆ ਫਿਰ ਇੱਥੇ ਸਟੈਂਪ ਕਿੱਥੇ ਲੱਗੇਗੀ ਪਾਸਪੋਰਟ 'ਤੇ? ਜਦ ਵੀਜ਼ਾ ਹੀ ਨਹੀਂ ਚਾਹੀਦਾ ਸਟੈਂਪ ਕਿਉਂ ਲੱਗੇਗੀ? ਸੋ ਇਹ ਆਪਣਾ ਵਹਿਮ ਕੱਢੋ ਤੇ ਆਪਣਾ ਵੱਧ ਤੋਂ ਵੱਧ ਆਓ, ਇੱਥੇ ਬਹੁਤ ਜ਼ਿਆਦਾ ਵਧੀਆ ਇੰਤਜ਼ਾਮ ਹੋਇਆ ਪਿਆ। ਇੱਥੇ ਆਓ ਤੇ ਆਪਣਾ ਦਰਸ਼ਨ ਕਰੋ, ਕੋਈ ਪਾਸਪੋਰਟ 'ਤੇ ਸਟੈਂਪ ਨਹੀਂ ਲੱਗਣੀ। ਮੰਮੀ, ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ।
ਇੱਥੇ ਇੱਕ ਇਹ ਵੀ ਬੜੀ ਵਧੀਆ ਗੱਲ ਹੈ ਕਿ ਆਪਣੇ ਜਿਹੜੇ ਇੰਡੀਅਨ ਜਿਹੜੀ ਸਰਕਾਰ ਹੈ ਉਹਨਾਂ ਨੇ ਕੈਮਰਾ, ਆਪਣਾ ਗਿੰਬਲ ਹੋ ਗਈ ਜਾਂ ਮਾਈਕ੍ਰੋਫੋਨ ਹੋ ਗਿਆ, ਸਾਰਾ ਕੁਛ ਅਲਾਊਡ ਕੀਤਾ ਹੈ। ਵਧੀਆ ਸਾਰਾ ਕੁਛ ਆਪਾਂ ਰਿਕਾਰਡ ਕਰ ਸਕਦੇ ਹਾਂ।
ਪੋਲੀਓ ਦੀ ਬੂੰਦਾਂ ਪਿਆਤੀਆਂ, ਕਿਉਂਕਿ ਕਹਿੰਦੇ ਪਾਕਿਸਤਾਨ 'ਚ ਜਿਹੜਾ ਪੋਲੀਓ ਵਾਇਰਸ ਹੈ, ਇਸ ਕਰਕੇ ਦੋ ਬੂੰਦ ਜ਼ਿੰਦਗੀ ਕੀ। ਇੱਥੇ ਪੋਲੀਓ ਡ੍ਰੌਪਸ ਲੈਣ ਤੋਂ ਬਾਅਦ ਉਹਨਾਂ ਨੇ ਬਸ ਸਿਰਫ ਇੱਥੇ ਸਟੈਂਪ ਲਾਤੀ ਵੈਕਸੀਨੇਸ਼ਨ ਦੀ ਵੀ ਹਾਂ ਪੋਲੀਓ ਡ੍ਰੌਪ ਪੀ ਲਿਆ ਆਪਾਂ। ਬਾਕੀ ਹੁਣ ਅੱਗੇ ਇਮੀਗ੍ਰੇਸ਼ਨ ਕਾਊਂਟਰ ਅਜੇ ਖੁੱਲ੍ਹੇ ਨਹੀਂ, ਕਿਉਂਕਿ ਬਾਹਰ ਧੁੰਦ ਬਹੁਤ ਜ਼ਿਆਦਾ ਸੀ, ਤੇ ਖੁੱਲ੍ਹਦੇ ਨੇ ਫਿਰ ਆਪਣੀ ਐਂਟਰੀ ਹੋਏਗੀ। ਇੱਕ ਦਿਨ 'ਚ ਕਿੰਨੇ ਕੁ ਜਣੇ ਆ ਜਾਂਦੇ ਨੇ?
ਅਜੀ ਤੇ ਹਾਈਐਸਟ ਹੁਣ ਤੇ ਗਏ ਨੇ ਸਿਰਫ 296।
ਅੱਛਾ, ਬਸ ਇੱਕ ਦਿਨ 'ਚ। ਪਿਛਲੇ ਸਾਲ ਵਾਲਾ ਕੰਮ ਨਹੀਂ ਹੈਗਾ ਨਾ?
ਬਾਕੀ 100 ਨਹੀਂ, ਪਿਛਲੇ ਵਾਲਾ ਨਹੀਂ, ਇੱਕ ਹੀ।
ਇਹ ਕੀ ਦੋ ਤਿੰਨ?
ਅੱਛਾ, ਇੱਕ ਹੀ ਚਾਹੀਦੀ ਹੈ।
ਹਾਂ, ਦੂਜਾ ਜਿੱਥੋਂ ਮਰਜ਼ੀ ਲਵਾ ਸਕਦੇ ਹੋ ਤੁਸੀਂ, ਇੱਕ ਡੋਜ਼ ਤੇ ਹੀ ਜਾ ਸਕਦੇ ਹੋ।
ਠੀਕ ਹੈ, ਠੀਕ। ਹਾਂ, ਇੱਥੇ ਸੀ ਪਿੱਛੇ ਮੇਰੇ ਜਿਹੜਾ ਕਾਊਂਟਰ ਪਿੱਛੇ ਦਿਖਦਾ ਪਿਆ, ਉਹ ਸੀ ਪਹਿਲਾਂ ਆਪਾਂ ਇਮੀਗ੍ਰੇਸ਼ਨ ਹੋਈ, ਉਸ ਤੋਂ ਬਾਅਦ ਆਪਾਂ ਕਸਟਮ ਕਲੀਅਰ ਕਰਕੇ, ਕਸਟਮ ਕਲੀਅਰ ਕਰਨ ਤੋਂ ਬਾਅਦ ਬਸ ਆਪਾਂ ਹੁਣ ਇੱਥੇ ਬਾਹਰ ਚੱਲੇ ਹਾਂ। ਬਸ ਇੱਥੋਂ ਬਾਹਰ ਐਂਟਰੀ ਹੈ ਤੇ ਬਾਹਰ ਜਾ ਕੇ ਮਿਲਦੇ ਹਾਂ। ਚਲੋ, ਸਾਰਾ ਕੁਝ ਕਲੀਅਰ ਕਰਨ ਤੋਂ ਬਾਅਦ ਬਸ ਆ ਗਏ ਹਾਂ ਬਾਹਰ। ਹੁਣ ਜਾਣਾ, ਗੋਲਫ ਕਾਰ ਲੱਗੀਆਂ ਹੋਈਆਂ, ਇੱਥੇ ਜਾ ਕੇ ਬਹਿੰਦੇ ਹਾਂ ਤੇ ਫਿਰ ਆਪਾਂ ਜਾ ਕੇ ਮਿਲਦੇ ਹਾਂ ਦੂਜੀ ਸਾਈਡ। ਇੱਥੋਂ ਕਿੰਨੇ ਕੁ ਦੂਰ ਹੋਣਾ ਵੈਸੇ?
ਇੱਥੇ 150 ਮੀਟਰ।
150 ਮੀਟਰ? ਹਾਂਜੀ। ਚਲੋ ਧੰਨਵਾਦ।
ਉਧਰੋਂ ਵਾਪਸ ਕਿੰਨੇ ਕੁ ਵਜੇ ਭਾਜੀ ਆਉਣਾ ਫਿਰ?
ਉਧਰੋਂ ਹੀ ਤੁਹਾਡੀ ਖੁਸ਼ੀ ਜੇ, ਭਾਵੇਂ ਤੁਸੀਂ 10 ਵਜੇ ਹੀ ਆ ਜਾਓ, ਉਦਾਂ ਲਾਸਟ 5 ਵਜੇ ਤੱਕ ਸੰਗਤ ਆ ਜਾਂਦੀ ਆ।
ਅੱਛਾ ਅੱਛਾ,
ਹਾਂਜੀ, ਮੱਥਾ ਟੇਕ ਕੇ ਤੁਸੀਂ ਜਦੋਂ ਮਰਜ਼ੀ ਆ ਸਕਦੇ ਜੀ।
ਠੀਕ ਹੈ ਵਾਲੇ ਨੇ।
ਨਹੀਂ, ਮੈਡੀਕਲ ਹੋਣਾ।
ਹਾਂਜੀ ਹਾਂਜੀ।
ਚਲੋ, ਬਸ ਇਹੀ ਚਾਹੀਦਾ ਕੋਈ ਵੀ।
ਅੱਛਾ, ਅੱਗੇ ਹੀ ਚਾਹੀਦਾ।
ਇਹ ਰੱਖਣਾ, ਇਹ ਰੱਖ ਦਿਓ।
ਅੱਛਾ, ਮੰਗਿਆ ਹੀ ਨਾ। ਚਲੋ ਠੀਕ ਹੈ, ਰੱਖ ਦਿੰਦੇ, ਠੀਕ ਹੈ।
ਹਾਂਜੀ, ਦੋਨੋਂ।
चाय चूय पिला दिया करो संगत को।
ਸਾਡਾ ਬਾਅਦ ਚੱਲੇ ਤਾਂ ਲੰਗਰ
अकेले सत श्री अकाल, गुड मॉर्निंग कर देते हैं।
ਅਗਰ ਸਾਡਾ ਬਾਅਦ ਚੱਲੇ ਨਾ ਤਾਂ ਅਸੀਂ ਤਾਂ ਲੰਗਰ ਲਾ ਦਈਏ। ਚਲੋ ਚਲੋ, ਸਾਡਾ ਤਾਂ ਇੰਨੇ ਤੱਕ ਹੀ ਹੈ, ਹੱਥ ਜੋੜ ਕੇ ਸਤਿ ਸ੍ਰੀ ਅਕਾਲ ਤੱਕ ਹੀ ਹੈ।
ਨਹੀਂ ਕਿਹਾ ਉਹਨਾਂ ਤੁਸੀਂ ਬਸ।
ਉਹ ਕਾਗਜ਼ ਭੱਜ ਕੇ ਫੜਾਏ।
ਅੱਛਾ ਅੱਛਾ, ਆ ਲਓ ਜੀ, ਉੱਤਰੋ ਤੁਸੀਂ, ਉਹ ਸਾਹਮਣੇ ਗੱਡੀ ਲੱਗੀ ਉਹਨਾਂ ਦੀ।
ਅੱਛਾ ਜੀ, ਇੱਕ ਪੁਆਇੰਟ ਆ ਗਈ।
ਅੱਛਾ ਜੀ।
ਹਾਂਜੀ ਹਾਂਜੀ, ਸਾਡਾ ਵੀਜ਼ਾ ਇੰਨਾ ਜੀ, ਅੱਗੇ ਤੁਹਾਡਾ ਹੀ ਹੈ।
ਆ ਜਿਹੜਾ ਟਾਈਮ ਜਿਹਦੀ ਇੰਤਜ਼ਾਰ ਕਰ ਰਹੇ ਸੀ, ਆ ਜਿਹੜੀ ਲਕੀਰ ਵੇਖੋ ਨੀਚੇ, ਆਹ ਲਕੀਰ ਇੰਡੀਆ ਪਾਕਿਸਤਾਨ ਦੀ। ਇੱਧਰ ਰਹਿ ਗਿਆ ਇੰਡੀਆ, ਇੱਧਰ ਪਾਕਿਸਤਾਨ। ਹਾਂ, ਮੈਂ ਐਂਟਰ ਕਰਕੇ ਹੁਣ ਪਾਕਿਸਤਾਨ ਦੇ ਵਿੱਚ ਹੋ ਗਿਆ ਬਸ। ਧੰਨਵਾਦ ਜੀ, thank you. ਚਲੋ ਬਾਕੀ ਅੱਗੇ ਆ ਹੁਣ ਲੱਗੀਆਂ ਇਹਨਾਂ ਦੀ ਗੱਡੀਆਂ ਲੱਗੀਆਂ ਹੋਈਆਂ, ਇੱਥੇ ਬਹਿ ਕੇ ਆਪਾਂ ਚੱਲਦੇ ਹਾਂ ਫਿਰ। ਲਓ ਜੀ, ਮੈਂ ਆ ਗਿਆ ਆਪਣੀ ਫਰੰਟ ਸੀਟ ਤੇ। ਇੱਥੋਂ ਫਿਰ ਚੈੱਕ ਹੋਏਗਾ ਜੀ। ਹਾਂਜੀ ਹਾਂਜੀ, ਵਧੀਆ ਜੀ, ਠੀਕ ਠਾਕ। ਇੱਥੋਂ ਹੁਣ ਕਿੰਨੀ ਦੂਰ ਹੈ? ਕੀ ਨਾਂ ਕੀ ਤੁਹਾਡਾ? ਹਾਂਜੀ, ਅੱਛਾ ਜੀ, ਚਲੋ ਠੀਕ ਹੈ। ਬਾਈ ਇੱਥੋਂ ਆਉਣ ਤੇ ਟਾਈਮ ਇਮੀਗ੍ਰੇਸ਼ਨ ਹੈ ਨਾ। ਧੰਨਵਾਦ, ਸ਼ੁਕਰੀਆ।
ਹਾਂਜੀ।
ਤੇ ਪਾਕਿਸਤਾਨ ਇਮੀਗ੍ਰੇਸ਼ਨ ਉੱਧਰ ਸਾਹਮਣੇ, ਪਾਕਿਸਤਾਨ ਇਮੀਗ੍ਰੇਸ਼ਨ ਦੇ ਬਾਹਰ ਖੜ੍ਹੇ ਆ। ਇੱਥੇ ਸਿਰਫ ਇਹਨਾਂ ਨੂੰ ਚਾਹੀਦਾ ਇੱਕ PCR ਜਿਹੜਾ ਟੈਸਟ ਆਪਾਂ ਕਰਾਇਆ ਸੀ 72 ਘੰਟੇ ਵਾਲਾ, ਤੇ ਇੱਕ ਇਹਨਾਂ ਨੇ ਪਾਸਪੋਰਟ ਚੈੱਕ ਕਰਨਾ, ਹੋਰ ਕੁਛ ਨਹੀਂ ਚੈੱਕ ਕਰਨਾ ਇਹਨਾਂ ਨੇ ਬਸ। ਲਓ ਜੀ, ਉਹਨਾਂ ਨੇ ਚੈੱਕ ਕਰ ਲਿਆ ਆਪਣਾ ਜਿਹੜਾ ਰੈਪਿਡ ਟੈਸਟ ਸੀ, ਚੈੱਕ ਕਰ ਲਿਆ ਉਹਨਾਂ ਨੇ। ਬਸ ਹੁਣ ਪਹੁੰਚ ਗਿਆ ਇੱਥੇ। ਤੇ ਇੱਥੇ ਪਹਿਲਾ ਕਾਊਂਟਰ ਜਿਹੜਾ ਲੱਗਾ ਹੋਇਆ ਉਹ ਹੈਗਾ ਆਪਣਾ ਮਨੀ ਐਕਸਚੇਂਜ ਦਾ। ਉਸ ਤੋਂ ਬਾਅਦ ਨਾਲ ਜਿਹੜੀ ਆਪਾਂ $20 ਆਪਾਂ ਜਮ੍ਹਾਂ ਕਰਾਉਣੇ, ਉਹ ਸਲਿੱਪ ਦੇਣਗੇ, ਤਾਂ ਉਹ ਪਹਿਲਾਂ ਆਪਾਂ ਮਨੀ ਚੇਂਜ ਕਰਾ ਲਈਏ।
ਪਾਣੀ ਪੀਣਾ ਤੇ ਬਸ ਯਾਰ।
ਵਾਪਸ ਕਰ ਲੈਣਗੇ, ਫਿਰ ਕੀ ਹੈ?
ਨਹੀਂ ਨਹੀਂ, ਡਾਲਰ ਹੀ ਚਾਹੀਦੇ ਫਿਰ। ਤਿੰਨ ਜਾਣੇ ਆ ਨਾ ਤੁਸੀਂ।
ਕਿੰਨੇ ਕੁ? ਨਹੀਂ, ਅੰਦਰ ਸ਼ਾਪਿੰਗ ਕਰਨ ਨੂੰ ਕਿੰਨਾ ਕੁ ਇਹ ਨਹੀਂ ਨਾ ਪਤਾ ਆਪਾਂ ਨੂੰ।
ਇੰਡੀਅਨ ਨਹੀਂ ਚੱਲਦੇ ਉੱਥੇ?
ਤੇ ਰਹਿਣ ਦੇ ਫਿਰ, ਨਾ ਲੈ ਫਿਰ, ਹੋਰ ਕੀ ਹੋਣਾ ਫਿਰ।
ਕਿੰਨੇ ਬਣੇ ਨੇ ਇਹਦੇ? ਠੀਕ ਆ। ਪਾਕਿਸਤਾਨੀ ਕਰੰਸੀ 1750 ਹਜ਼ਾਰ ਰੁਪਏ ਦੀ ਤੇ ਆ 20 ਡਾਲਰ।
175 ਰੁਪਏ।
ਅੱਛਾ, ਕੀ ਕਰਨਾ ਹੈ? ਤਿੰਨ ਬੰਦੇ ਨੇ।
ਇਹ ਤੁਸੀਂ ਜੇ ਸਰਦਾ ਮੁੱਲ ਲੈਣਾ ਵੇ।
ਹਾਂਜੀ, ਤਿੰਨ ਬੰਦੇ ਨੇ। ਆ ਲਓ ਤਿੰਨ ਪਾਸਪੋਰਟ ਜੀ, ਆ ਲਓ 60।
550 ਵਾ ਪ੍ਰਕਾਸ਼ ਦਾ ਨਹੀਂ ਵੈਸੇ ਯਾਦਗਾਰ।
ਅੰਦਰ ਬੜਾ ਨਹੀਂ ਅੱਗੇ। ਮੈਂ ਕਿਹਾ ਅੰਦਰ ਬੜਾ ਨਹੀਂ ਅੱਗੇ।
ਪੈਸੇ ਇਧਰੋਂ ਲੈ ਦੇ।
ਉਧਰੋਂ 20 ਡਾਲਰ ਲੈ ਕੇ ਇੱਥੇ ਆਪਾਂ ਜਮ੍ਹਾਂ ਕਰਾ ਲੈਣੇ ਨੇ, ਇਹਨਾਂ ਨੇ ਆਪਾਂ ਨੂੰ ਬਸ ਸਲਿੱਪ ਦੇ ਦੇਣੀ ਇੱਕ। ਇਸ ਕਾਊਂਟਰ ਤੇ ਆਪਾਂ ਪੈਸੇ ਜਮ੍ਹਾਂ ਕਰਾਏ 20 ਡਾਲਰ ਤੇ ਇਹਨਾਂ ਨੇ ਆਹ ਸਲਿੱਪ ਦਿੱਤੀ ਹੈ, ਇੱਥੇ ਆਪਣੇ ਮੋਹਰ ਲਾਤੀ। ਵਾਰ-ਵਾਰ ਕਹਿ ਰਿਹਾ ਵੀ ਪਾਸਪੋਰਟ ਤੇ ਕੋਈ ਮੋਹਰ ਨਹੀਂ ਲੱਗਣੀ, ਮੋਹਰ ਲੱਗਣੀ ਸਿਰਫ ਆਪਣੇ ETA ਤੇ ਤੇ ਜਾਂ ਇਸ ਸਲਿੱਪ ਤੇ ਬਸ, ਹੋਰ ਕਿਤੇ ਮੋਹਰ ਨਹੀਂ ਲੱਗਣੀ। ਇਮੀਗ੍ਰੇਸ਼ਨ ਕਲੀਅਰ ਕਰਨ ਤੋਂ ਬਾਅਦ ਉਹਨਾਂ ਨੇ ਬਸ ਇਸ 'ਤੇ ਸਟੈਂਪ ਲਾਈ ਹੈ, ਪਾਸਪੋਰਟ 'ਤੇ ਸਟੈਂਪ ਨਹੀਂ ਲਾਉਂਦੇ, ਸਿਰਫ ਇਸ 'ਤੇ ਸਟੈਂਪ ਲਾ ਕੇ ਅਤੇ ਆਪਾਂ ਜਾਣਾ। ਹੁਣ ਪਿੱਛੇ ਬੱਸ ਲੱਗੀ ਏ, ਆਪਣਾ ਵੇਟ ਕਰ ਰਹੀ ਹੈ ਅਤੇ ਚੱਲਦੇ ਹਾਂ। ਬਾਕੀ ਇਹਨਾਂ ਨੇ ਇੱਕ ਯਾਤਰੀਆਂ ਦੇ ਇੱਕ ਕਾਰਡ ਦਿੱਤੇ ਨੇ, ਇਹੀ ਸਾਡੀ ਆਇਡੈਂਟੀਟੀ ਹੁਣ ਪਾਕਿਸਤਾਨ 'ਚ ਘੁੰਮਣ ਦੀ ਯਾਤਰੀਆਂ ਦੀ। ਉਹਨਾਂ ਨੇ ਪਹਿਲਾਂ ਹੀ ਬੜੀ ਨਰਮਾਈ ਨਾਲ ਕਹਿ ਦਿੱਤਾ ਸੀ ਕਿ ਇੱਥੇ ਆਪਣੇ ਇਮੀਗ੍ਰੇਸ਼ਨ 'ਚ ਵੀ ਆਪਾਂ ਵੀਡੀਓ ਨਾ ਬਣਾਇਓ, ਸੋ ਆਪਾਂ ਵੀਡੀਓ ਬਣਾਈ ਵੀ ਨਹੀਂ। ਬਾਕੀ ਚਲੋ ਚੱਲਦੇ ਹਾਂ ਹੁਣ ਆਪਾਂ ਅੰਦਰ ਅਤੇ ਚੱਲੀਏ ਪਾਕਿਸਤਾਨ ਨੂੰ। ਦੂਜੀ ਬੱਸ ਵੀ ਆ ਗਈ ਹੈ।
ਤੇ ਮਤਲਬ ਤੁਸੀਂ ਇਹਨੇ ਫਿਰ ਘਰ ਜਾ ਕੇ ਸੁਣਾਉਂਦੇ ਹੋ ਬੱਚਿਆਂ ਨੂੰ ਕੈਸੇ ਕੈਸੇ ਲੋਕ ਆਏ ਹਨ?
ਬਹੁਤ ਅੱਛੇ ਲੋਕ ਆਉਂਦੇ ਨੇ, ਮਿਲਦੇ ਆ, ਬੜਾ ਅੱਛਾ ਖੁਸ਼ੀ ਫੀਲ ਹੁੰਦੀ ਹੈ ਜਦੋਂ
ਤੇ ਬਾਕੀ ਯਾਤਰੀ ਗੱਲ ਵੀ ਕਰਦੇ ਨੇ ਤੁਹਾਡੇ ਨਾਲ?
ਕਰਦੇ ਨੇ, ਬਹੁਤ ਅੱਛਾ ਲੱਗਦਾ।
ਘਰ ਕਿੰਨੇ ਬੱਚੇ ਨੇ ਤੁਹਾਡੇ?
ਮਾਸ਼ਾਅੱਲਾ, ਮੇਰੀਆਂ ਦੋ ਬੇਟੀਆਂ।
ਅੱਛਾ ਅੱਛਾ, ਤੇ।
Thank you.
ਆ ਜਾਓ।